ਮੰਨਦਾ ਸੰਤਾਲੀ ਰੱਬ ਦੇ ਭਾਣੇ ਨੀ ਗੁਲਜ਼ਾਰ ਤੇਰੇ ਦੇ, ਵੱਜਦੇ ਮਮੈਲਾਂ ਦੇ ਵਿੱਚ ਗਾਣੇ ਨੀ ਗੁਲਜ਼ਾਰ ਤੇਰੇ ਦੇ, ਅੰਮੀਏ ਲਾਲ ਤੇਰੇ ਦੇ। ਕੀ ਜਾਂਦੀ ਵਾਂਗ ਸੋਹਣੀਏ ਨੀ, ਉਹ ਤੇਰੇ ਜੇ ਬੀ ਸੀ ਦੇ ਵਾਂਗੂ ਘੁੰਮਦੇ ਅੰਗ ਸੋਹਣੀਏ ਨੀ।
ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਕੁਲਦੀਪ ਸਿੰਘ ਆਨੰਦਗੜ੍ਹ। ਆਪਣੇ ਕੋਲੇ ਅੱਜ ਬਹੁਤ ਹੀ ਵਧੀਆ ਪੰਜਾਬੀ ਗਾਇਕ ਪਹੁੰਚੇ ਨੇ, ਗੁਲਜ਼ਾਰ ਖਾਨ ਝੁਨੀਰ ਜੀ। ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਵੇਂ ਦੇ ਦਿਨ ਚੱਲ ਰਹੇ ਆ, ਪਹਿਲਾਂ ਕਿਵੇਂ ਸੀ ਤੇ ਹੁਣ ਕਿਵੇਂ ਦੇ ਦਿਨ ਚੱਲ ਰਹੇ ਆ। ਬਹੁਤ ਹੀ ਵਧੀਆ ਪੰਜਾਬੀ ਗਾਇਕ ਨੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਪਹਿਲੀ ਗੱਲ ਤਾਂ ਤੁਹਾਨੂੰ ਮਿਲ ਕੇ ਮੈਨੂੰ ਬਹੁਤ ਖੁਸ਼ ਮਨ ਖੁਸ਼ ਹੋਇਆ।
ਧੰਨਵਾਦ ਜੀ।
ਤੁਹਾਡੇ ਕੋਲੇ ਪਹਿਲੀ ਵਾਰੀ ਤੁਹਾਡੇ ਕੋਲ ਮੈਂ ਸਟੂਡੀਓ 'ਚ ਪਹੁੰਚੇ ਹਾਂ।
ਹਾਂਜੀ।
ਬਹੁਤ ਵਧੀਆ ਤੁਹਾਡਾ ਕਾਰੋਬਾਰ ਹੈ।
ਧੰਨਵਾਦ ਜੀ।
ਹਾਂਜੀ।
ਤੇ ਐਂ ਦੱਸੋ ਜੀ ਤੁਸੀਂ ਵੀ ਪੰਜਾਬੀ ਗਾਇਕੀ ਦੇ ਵਿੱਚ ਤੁਸੀਂ ਕਦੋਂ ਤੋਂ ਆਏ?
ਇਹ ਜੀ ਊਂ ਤਾਂ ਹੈਗਾ ਮੈਂ ਜਾਣੀ ਆਪਣੇ ਬਚਪਨ ਤੋਂ ਹਾਂ ਜੀ।
ਅੱਛਾ ਜੀ।
ਬਚਪਨ ਤੋਂ ਬਾਅਦ ਮੈਂ ਕਿਸੇ ਫਿਰ ਸਿੰਗਰਾਂ ਨਾਲ ਕੰਮ ਕਰਨ ਲੱਗ ਗਿਆ, ਫਿਰ ਰਾਗੀਆਂ ਨਾਲ ਕੰਮ ਕਰਨ ਲੱਗ ਗਿਆ, ਸਾਜ਼ ਬਾਜ਼ ਵਜਾਉਣ ਲੱਗ ਗਿਆ।
ਹੂੰ ਹੂੰ
ਉਹ ਤੋਂ ਬਾਅਦ ਹੌਲੀ ਹੌਲੀ ਪਰਮਾਤਮਾ ਨੇ ਜਦੋਂ ਮਤਲਬ ਕਿ ਆਹ ਲੱਗ ਸੀ ਆਪਣਾ ਮਤਲਬ ਲੋਕਡਾਊਨ 'ਚ, ਉਦੋਂ ਇੱਕ ਤਾਂ ਗਾਣਾ ਹਿੱਟ ਹੋ ਗਿਆ ਜੀ।
ਹੂੰ ਹੂੰ
ਬਸ ਉਹ ਮਾਲਾ ਗੀਤ ਨੇ ਆਪਣਾ ਵਧੀਆ ਘਰ ਪਵਾਤਾ।
ਤੇ ਫਿਰ ਕਿਸੇ ਪੰਜਾਬੀ ਕਲਾਕਾਰ ਨੇ ਕੋਈ ਤੁਹਾਡੀ ਮਦਦ ਕਰੀ ਹੋਵੇ?
ਹਾਂ ਜੀ, ਬੜੀ ਕਰੀ ਹੈ, ਕਰੀ ਹੈ।
ਹੂੰ ਠੀਕ।
ਹਰੇਕ ਕਲਾਕਾਰ ਨੇ ਕੀਤੀ, ਮੁਹੰਮਦ ਸ਼ਫੀਕ ਸਾਹਿਬ ਨੇ ਵੀ ਕੀਤੀ ਹੈ ਜੀ, ਗੱਲ ਨਹੀਂ, ਹੁਣ ਵੀ ਹੈਗੇ ਵਜੂਦ।
ਹੂੰ ਠੀਕ ਹੈ ਜੀ।
ਅਤੇ ਬਸ ਸ਼੍ਰੀ ਆਪਣਾ ਮਸਲ ਕੁਲਦੀਪ ਮਾਣਕ ਸਾਹਿਬ ਜੀ, ਚਲੋ ਉਹ ਤਾਂ ਇਸ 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 ਦੁਨੀਆਂ 'ਤੇ ਹੀ ਨਹੀਂ, ਆਪਾਂ ਉਹਨਾਂ ਵਰਗੇ ਆਪਾਂ ਬਣ ਨਹੀਂ ਸਕਦੇ ਨਾ, ਉਹਨਾਂ ਵਰਗੀ ਆਵਾਜ਼ ਨਿਕਲਦੀ ਆਪਾਂ ਤੋਂ ਨਾ ਉਹ ਚੀਜ਼ਾਂ ਬਣਨ।
ਹੂੰ ਹੂੰ ਠੀਕ ਹੈ ਜੀ। ਵਾਕਈ ਠੀਕ ਹੈ।
ਐਂ ਵੀ ਉਹਨਾਂ ਦਿਨਾਂ 'ਤੇ ਜੀ ਬਸ ਆਪਣਾ ਟਾਈਮ ਪਾਸ ਕਰੀ ਜਾਂਦੇ ਹਾਂ।
ਹੂੰ ਤੇ ਤੁਹਾਡੇ ਕਿਹੜੇ ਪੰਜਾਬੀ ਗਾਣੇ ਜਿਹੜੇ ਅੱਜ ਤੱਕ ਹਿੱਟ ਹੋ ਚੁੱਕੇ ਆਏ ਨੇ, ਉਹ ਉਹਨਾਂ ਬਾਰੇ ਦੱਸੋ, ਕਿਹੜੇ ਕਿਹੜੇ ਗਾਣੇ?
ਉਹ ਤਾਂ ਜੀ ਸੰਗ ਦਿਲ ਸੰਤਾਲੀ,
ਹੂੰ
ਉਹ Song ਸੀ ਜੀ ਕਿਸਮਤ ਨੂੰ ਜਿੰਦਰੇ, ਉਹ ਬਹੁਤ ਹਿੱਟ ਹੋਇਆ ਜੀ ਲਾਕਡਾਊਨ ਦੇ ਵਿੱਚ।
ਹੂੰ ਬਹੁਤ ਸੋਹਣਾ Song ਸੀ, ਹਾਂ, ਬਹੁਤ ਹਿੱਟ ਹੋਇਆ।
ਉਹ ਨਿੱਕਾ ਜਿਹਾ ਘਰ ਉਹੀ ਪਵਾ ਕੇ ਦੇ ਗਏ ਮੈਨੂੰ।
ਚਲੋ ਠੀਕ ਹੈ ਜੀ, ਉਹਨਾਂ ਦਾ ਧੰਨਵਾਦ ਕਰੂੰਗੇ ਫਿਰ।
ਹਾਂ, ਉਹਨਾਂ ਦਾ ਬਹੁਤ ਬਹੁਤ ਕਰਦਾ ਮੈਂ ਧੰਨਵਾਦ ਵੀ ਕਰਦਾ ਰਹਿਣਾ ਮੈਂ।
ਠੀਕ ਹੈ। ਹੂੰ ਤੇ ਉਹਨਾਂ ਦੇ ਵਿੱਚੋਂ ਸਾਨੂੰ ਫਿਰ ਗਾਣਾ ਇਹੀ ਸੁਣਾਉਂਗੇ ਜਾਂ ਕੋਈ ਹੋਰ ਗਾਣਾ ਸੁਣਾਉਂਗੇ?
ਹਾਂਜੀ। ਨਹੀਂ ਜੀ, ਇਹੀ ਜਦੋਂ ਤੁਹਾਨੂੰ ਸੋਹਣੀ ਇਹ ਲੱਗਦਾ ਪਿਆ, ਇਹੀ ਗਾਉਣ ਦਾ ਹੱਕ ਬਣਦਾ ਤੁਹਾਨੂੰ।
ਹੂੰ ਬਹੁਤ ਵਧੀਆ ਲੱਗਦਾ, ਬਹੁਤ ਸੋਹਣਾ ਲੱਗਦਾ ਇਹ ਗਾਣਾ। ਹੋ ਜੇ ਫਿਰ ਅੱਜ।
ਹੋ ਜੀ।
ਹਾਂ, ਸੁਣਾਓ ਜੀ।
ਅੰਮੀਏ ਗੱਲ ਸੁਣ ਲੈ ਮੇਰੀ, ਦਿਲ ਦੀ ਜੋ ਅਰੀਜ ਸੀ ਤੇਰੀ, ਸੁਖਮਨ ਨੇ ਪੂਰੀ ਕਰਤੀ, ਭਾਵੇਂ ਚੱਲ ਹੋਗੀ ਦੇਰੀ। ਮੰਨਦਾ ਸੰਤਾਲੀ ਰੱਬ ਦੇ ਭਾਣੇ ਨੀ ਗੁਲਜ਼ਾਰ ਤੇਰੇ ਦੇ, ਵੱਜਦੇ ਮਮੈਲਾਂ ਦੇ ਵਿੱਚ ਗਾਣੇ ਨੀ ਗੁਲਜ਼ਾਰ ਤੇਰੇ ਦੇ, ਅੰਮੀਏ ਲਾਲ ਤੇਰੇ ਦੇ।
ਬਹੁਤ ਸੋਹਣਾ ਜੀ, ਬਹੁਤ ਵਧੀਆ, ਬਹੁਤ ਬਹੁਤ ਵਧੀਆ ਗਾਣਾ।
ਹਾਂਜੀ, ਆਦਿ ਸੀ
ਤੇ ਫਿਰ ਹੋਰ ਕੋਈ ਦੋ ਚਾਰ ਲਾਈਨਾਂ ਹੋਰ ਕਿਸੇ ਗਾ- ਗਾਣੇ ਦੀਆਂ ਸੁਣਾਓ ਸਾਨੂੰ, ਵਧੀਆ ਜਿਹੜਾ ਸਾਨੂੰ ਵਧੀਆ ਲੱਗਦਾ।
ਹੋ। ਮੈਂ ਤੁਹਾਨੂੰ ਸਾਰੇ ਮੈਂ ਜਿਹੜੀ ਤੁਹਾਡੇ ਨਾਲ ਇੰਟਰਵਿਊ ਕਰਨੀ ਆਪਾਂ ਵਧੀਆ ਕਰਾਂਗੇ ਜੀ।
ਹਾਂ।
ਜਿਹੜੇ ਦੋ Song ਆਏ ਹੁਣ, ਇੱਕ ਤਾਂ ਸਰਵ ਯਾਰ ਦੀ ਗਾਨੀ, ਇੱਕ ਪੈਣਗੇ ਪਟਾਕੇ ਜੀ, ਉਸ ਦੋ Song ਨਵੇਂ ਆਏ ਆਪਣੇ।
ਹੂੰ ਹੂੰ ਹੂੰ
ਉਦੋਂ ਬਾਅਦ ਜੀ ਮੇਰੀ ਕੱਲ੍ਹ ਦੀ ਗਾਣੇ ਦੀ ਜਾਣੀ ਕਿ ਮ- ਮ- ਮਤਲਬ ਸ਼ੂਟਿੰਗ ਹੈ ਜੀ।
ਅੱਛਾ ਜੀ।
ਉਹ ਕਿੱਥੇ ਲੱਲੂ ਵਾਲੀ ਜੀ।
ਅੱਛਾ, ਨਵੇਂ ਗਾਣੇ ਦੀ।
ਨਵੇਂ ਗੀਤ ਹੁਣ ਆ ਰਿਹਾ ਹੈਗਾ ਉਹ ਗਾਣਾ।
ਚਲੋ ਮੁਬਾਰਕਾਂ ਤੁਹਾਨੂੰ ਉਹਦੀਆਂ ਬਹੁਤ ਬਹੁਤ।
ਉਹ ਗਾਣਾ ਹੈਗਾ ਜੀ ਤੁਮਾ ਜੇ ਬੀ ਸੀ।
ਹੂੰ।
ਆਖੇ ਤਾਂ ਦੋ ਬੋਲ ਉਹਦੇ ਹੋ ਜਾਂਦੇ ਆ।
ਉਹ ਸੁਣਾ ਦਿਓ, ਉਹ ਵੀ ਸੁਣਾਓ।
ਉਹ ਨਵੇਂ Song ਦੇ।
ਸੁਣਾਓ ਸੁਣਾਓ, ਜ਼ਰੂਰ ਸੁਣਾਓ ਜੀ।
ਘੁੰਮਦੀ ਫਿਰੇ ਸਟੇਰਿੰਗ ਵਾਂਗੂ ਤੂੰ ਮੁਟਿਆਰੇ ਨੀ, ਘੁੰਮਦੀ ਫਿਰੇ ਸਟੇਰਿੰਗ ਵਾਂਗੂ ਤੂੰ ਮੁਟਿਆਰੇ ਨੀ, ਹਾਈ ਲੀਵਰ ਵਾਂਗੂ ਖਾਂਦਾ ਤੇਰਾ ਲੱਕ ਹਲਾਰੇ ਨੀ, ਵੀਣੀ ਦੇ ਵਿੱਚ ਛਣਕੀ ਜਾਂਦੀ ਵਾਂਗ ਸੋਹਣੀਏ ਨੀ, ਉਹ ਤੇਰੇ ਜੇ ਬੀ ਸੀ ਦੇ ਵਾਂਗੂ ਘੁੰਮਦੇ ਅੰਗ ਸੋਹਣੀਏ ਨੀ।
ਕਿਆ ਬਾਤ ਹੈ ਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਇਹ ਨਵਾਂ Song ਆਉਣਾ ਜੀ ਆਪਣੇ ਵੀ ਕੱਲ੍ਹ ਦੀ ਗਾਣੇ ਦੀ ਜੋ ਹੋ ਰਹੀ ਹੈ ਆਪਣੀ ਸ਼ੂਟਿੰਗ।
ਤੇ ਮਾਨਕ ਸਾਹਿਬ ਦਾ ਕੋਈ ਦੋ ਬੋਲ ਹੋ ਜਾਣ ਕਿਸੇ ਗਾਣੇ ਜਿਹੜਾ।
ਹਾਂ ਹਾਂ ਹਾਂਜੀ ਹਾਂਜੀ ਸੁਣੋ। ਹੋ ਇੱਕ ਵੀਰ ਦਈ ਵੇ ਰੱਬਾ ਵੇ ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ, ਇੱਕ ਵੀਰ ਦਈ ਵੇ ਰੱਬਾ ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਜਾਂਦੀਆਂ, ਹੋ ਲੱਖ ਜਾਂਦੀਆਂ, ਹੋ ਭੈਣਾਂ ਭਾਵੇਂ ਲੱਖ ਜਾਂਦੀਆਂ ਭਾਈਆਂ ਬਾਝ ਨਾ ਖਰਾਂ ਦੇ ਵਿੱਚ ਸੈਦਾ।
ਕਿਆ ਬਾਤ ਹੈ ਜੀ, ਬਹੁਤ ਬਹੁਤ ਸੋਹਣਾ, ਬਹੁਤ ਪਤਾ ਹੀ ਨਹੀਂ ਲੱਗਦਾ ਕਿ ਮਾਨਕ ਸਾਹਿਬ ਗਾ ਰਹੇ ਕਿ ਤੁਸੀਂ ਗਾ ਰਹੇ ਹੋ ਜੀ, ਬਹੁਤ ਸੋਹਣਾ ਗਾਣਾ।
ਬਸ ਉਹਦੀ ਮਿਹਰ ਹੈ ਜੀ, ਆਪਾਂ ਤਾਂ ਕੁਛ ਨਹੀਂ।
ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਕੋਲੇ ਪਹੁੰਚਣ ਤੇ, ਤੇ ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਜਿਹੜੀ ਤੁਹਾਨੂੰ ਆਵਾਜ਼ ਬਖਸ਼ੀ ਹੈ, ਬਹੁਤ ਹੀ ਵਧੀਆ ਆਵਾਜ਼ ਬਖਸ਼ੀ ਹੈ ਵਾਹਿਗੁਰੂ ਨੇ।
ਕੋਈ ਧੰਨਵਾਦ ਜੀ। ਠੀਕ ਹੈ, ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।